ਪੰਚਾਇਤੀ ਚੋਣਾਂ ਦੇ ਮੱਦੇਨਜ਼ਰ ਮੋਹਾਲੀ ਪੁਲਿਸ ਵੱਲੋਂ DSP Harsimran Singh Bal ਦੀ ਅਗਵਾਈ ਵਿੱਚ ਕੱਢਿਆ ਗਿਆ ਫਲੈਗ ਮਾਰਚ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹਰਸਿਮਰਨ ਸਿੰਘ ਬੱਲ DSP ਨੇ ਦੱਸਿਆ ਕਿ ਮੋਹਾਲੀ ਪੁਲਿਸ ਦੀ ਸਬ ਡਿਵੀਜ਼ਨ ਅੰਦਰ ਆਉਂਦੇ ਸਾਰੇ ਪਿੰਡਾਂ ਵਿੱਚ ਅਮਨੋ ਅਮਾਨ ਨਾਲ ਚੋਣਾਂ ਕਰਵਾਈਆਂ ਜਾਣਗੀਆਂ। DC Mohali ਦੇ ਆਦੇਸ਼ਾਂ ਅਨੁਸਾਰ ਮੋਹਾਲੀ ਪੁਲਿਸ ਵੱਲੋਂ 75 ਤੋਂ 80% ਅਸਲਾ ਥਾਣਿਆਂ ਵਿੱਚ ਜਮ੍ਹਾਂ ਕਰਵਾ ਲਿਆ ਗਿਆ ਹੈ, ਤਾਂ ਜੋ ਕਿਸੇ ਵੀ ਤਰੀਕੇ ਦੀ ਅਣਸੁਖਵੀਂ ਘਟਨਾ ਨਾ ਵਾਪਰ ਸਕੇ।
ਬੰਦ ਕਰ ਇੱਕ ਭੈਣ ਭਾਈ।
ਜਿੱਦਾਂ ਕਿ ਪੰਚਾਇਤੀ ਚੋਣਾਂ ਸਿਰ ਤੇ ਹਨ, ਉਹਦੇ ਰਿਗਾਰਡ ਦੇ ਵਿੱਚ ਲੋਕਾਂ ਨੂੰ ਸੈਂਸ ਆਫ ਸਿਕਿਉਰਿਟੀ ਦੇਣੀ ਤੇ ਉਸ ਰਿਗਾਰਡ ਦੇ ਵਿੱਚ ਸਾਰੇ ਅਸੀਂ ਪਿੰਡਾਂ ਦੇ ਵਿੱਚ ਫਲੈਗ ਮਾਰਚ ਕੱਢਿਆ ਤੇ ਅੱਜ ਅਸੀਂ ਆਪਣੇ ਇਲਾਕਾ ਸੋਹਾਣਾ ਤੇ IT city ਦੇ ਪਿੰਡਾਂ ਦੇ ਵਿੱਚ ਦੀ ਹੁੰਦੇ ਹੋਏ ਤੇ ਲਾਂਡਰਾਂ ਚੌਂਕ 'ਚ ਹੁਣ ਪਹੁੰਚੇ ਹਾਂ। ਇੱਥੋਂ ਅਸੀਂ ਫੇਰ ਲਖਨੌਰ ਹੋ ਕੇ ਮੌਲੀ ਤੱਕ ਜਾਵਾਂਗੇ।
ਸਰ, ਤਕਰੀਬਨ ਕਿੰਨੀ ਫੋਰਸ ਆਪਣੇ ਨਾਲ ਇਸ ਵੇਲੇ ਡਿਪਲੋਏ ਕੀਤੀ ਗਈ ਹੈ ਤੇ ਇਲੈਕਸ਼ਨਾਂ ਨੂੰ ਲੈ ਕੇ ਕਿੰਨੀ ਕੁ ਐਡੀਸ਼ਨਲ ਫੋਰਸ ਹੋਰ ਲਗਾਈ ਜਾਣੀ ਹੈ?
ਇਹਦੇ ਵਿੱਚ ਜਿਹੜੀ ਅਜੇ ਜਿਹੜੀ ਉਹਦੀ ਪਲਾਨ, ਜਿਹੜੀ ਸੈਂਸਿਟਿਵਨੈਸ ਹੈ ਵੀ ਵੈਰੀ ਸੈਂਸਿਟਿਵ ਤੇ ਜਿਹੜੇ ਸੰਵੇਦਨਸ਼ੀਲ ਤੇ ਆਪਣੇ ਹੈਗੇ ਆ, ਉਹਨਾਂ ਦੇ ਰਿਗਾਰਡ ਜਿੱਦਾਂ ਜਿੱਦਾਂ ਇਲੈਕਸ਼ਨ ਕਮਿਸ਼ਨ ਵੱਲੋਂ ਆਏ, ਉਹਦੇ ਰੂਲ ਦੇ ਮੁਤਾਬਕ ਉਨੀ ਉਨੀ ਫੋਰਸ ਸਾਡੇ SSP ਸਾਹਿਬ ਲਾਉਣਗੇ।
ਸਰ, ਹੁਣ ਤੱਕ ਜਿਵੇਂ DC Mohali ਵੱਲੋਂ ਆਦੇਸ਼ ਕੀਤੇ ਗਏ ਸਨ ਕਿ ਜਿੰਨੇ ਵੀ ਲਾਇਸੈਂਸੀ ਹਥਿਆਰ ਨੇ ਤੇ ਉਹ ਜਮ੍ਹਾਂ ਕਰਵਾ ਲਏ ਜਾਣ, ਤੇ ਕਿੰਨੇ ਕੁ ਜਿਹੜੇ ਇਲੈਕਸ਼ਨਾਂ ਨੂੰ ਦੇਖਦੇ ਹੋਏ ਤੇ ਕਰਵਾ ਲਿੱਤੇ ਗਏ ਨੇ?
ਸਾਡੇ ਜਿਹੜੇ SHO Sohana ਤੇ SHO IT city ਦੇ ਏਰੀਏ ਦੇ ਵਿੱਚ ਤਕਰੀਬਨ 75 ਤੋਂ 80% ਅਸਲਾ ਜਮ੍ਹਾਂ ਹੋ ਚੁੱਕਾ ਹੈ ਤੇ ਫਿਰ ਵੀ ਜੇਕਰ ਕੋਈ ਨਿੱਕੀ ਮੋਟੀ ਕੋਈ ਗੱਲ, ਝਗੜਾ ਹੁੰਦਾ ਹੈ, ਉਹਦਾ ਅਸੀਂ ਉਸੇ ਵੇਲੇ ਪ੍ਰੀਵੈਂਟਿਵ ਐਕਸ਼ਨ ਲੈਂਦੇ ਹਾਂ।